ਅਰੇ ਅਰੇ ਰਾਂਜੀ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਬਰਾੜ ਮੀਆਂ ਮਿਰੂ ਫਾਊਂਡੇਸ਼ਨ ਦੇ ਕਰਤਾ ਧਰਤਾ ਉਹਨਾਂ ਦੇ ਨਾਲ ਡਾਕਟਰ ਕੇਵਲ ਲਾਲ ਜੀ ਨਿਹਾਲ ਸਿੰਘ ਵਾਲਾ ਇੰਟਰਨੈਸ਼ਨਲ ਕਬੱਡੀ ਪਲੇਅਰ ਕਾਲਾ ਗਾਜੀ ਜਾਨਾ ਔਰ ਬਹੁਤ ਹੀ ਸਤਿਕਾਰਯੋਗ ਸਾਧੂ ਰਾਮ ਜੀ ਲੰਗਿਆਣਾ ਜੋ ਕਿ ਬਹੁਤ ਅੱਛੇ ਸਹਾਇਤਕਾਰ ਨੇ ਐਂਡ ਨੰਬਰਦਾਰ ਯੂਨੀਅਨ ਦੇ ਪ੍ਰਧਾਨ ਦੇ ਆਨ ਦਿਸ ਵੈਦਵੀ ਨੇ ਬਹੁਤ ਵਧੀਆ ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਪਰਾਨ ਸਾਹਿਬ ਸਾਡੇ ਕੋਲੇ ਚੇਚੇ ਤੌਰ ਤੇ ਬਾਗੇ ਪਰਾਨੇ ਇਹਨਾਂ ਦੀ ਦੁਕਾਨ ਤੇ ਪਹੁੰਚੇ ਆ ਤੇ ਇਹ ਦਰ ਉਹਨੇ ਬੱਲੇ ਮੜੇ ਹੋਏ ਤੇ ਪਰਾਨ ਸਾਹਿਬ ਇਹ ਮੈਨੂੰ ਆਦੇ ਆ ਵੀ ਕੋਈ ਗਾਣਾ ਸੁਣਾ ਦੇ ਕੁਦੀ ਪੱਟੀ ਮੂੰਹ ਮਿੱਠਾ ਕਰਾ ਦੇ ਪਿਆ ਮੈਂ ਇਹਨਾਂ ਨੂੰ ਗਾਣਾ ਸੁਣਾਉਣ ਲੱਗਿਆ ਕਿਉਂਕਿ ਬਹੁਤ ਹੀ ਵੱਡੇ ਇਹ ਸਾਹਿਤਕਾਰ ਨੇ ਮੇਲੇ ਕਰਾਉਂਦੇ ਨੇ ਸੱਭਿਆਚਾਰ ਔਰ ਪਾਕਿਸਤਾਨ ਇਹਨਾਂ ਦੇ ਘਰ ਵਰਗਾ ਮਾਹੌਲ ਆ ਉੱਥੇ ਵੀ ਪੰਜਾਬੀ ਨੂੰ ਬੜਾ ਤਰਜੀਹ ਦਿੰਦੇ ਨੇ ਤੇ ਉਹੀ ਮੈਂ ਪੰਜਾਬੀ ਦੀ ਗੱਲ ਕਰਨ ਲੱਗਾ ਰਣ ਸਾਹਿਬ ਕੋ ਮੇਰਾ ਗਾਣਾ ਮਾਣ ਹੋ ਪੰਜਾਬ ਦਾ ਤੇ ਮਾਣ ਹੀ ਕਹਾਓ ਮਾਣ ਹੋ ਪੰਜਾਬ ਦਾ ਤੇ ਮਾਨ ਹੀ ਕਹਾਇਓ ਹੋ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਪੁਲਹਾਇਓ ਬੱਲੇ ਪੰਜਾਬੀ ਹੋ ਪੰਜਾਬੀ ਨਾ ਪੁਲਹਾਇਓ ਪੰਜਾਬੀ ਦੀ ਪਹਿਲੀ ਲੈਣ ਊੜਾ ਆੜਾ ਈ ਦੀ ਸਸਾ ਹਾ ਹਾ ਇਹਦਾ ਮਤਲਬ ਇਹ ਨਹੀਂ ਵੀ ਊੜਾ ਉੱਠ ਤੇ ਆੜਾ ਨਾਲ ਇਹਦਾ ਮਤਲਬ ਅਸਲ ਕੀ ਹੈ ਊੜਾ ਓਟ ਗੁਰਮਾਂ ਦੀ ਆੜਾ ਅਰਦਾਸ ਨਾਲ ਈ ਦੀ ਏਕ ਓੰਕਾਰ ਸ ਸ ਸ ਤਸਰੀਆ ਕਾ ਹਾ ਹਾ ਹੱਥ ਪਨ ਫਤਿਹ ਤੁਸੀਂ ਸਭ ਨੂੰ ਬੁਲਾਇਓ ਹੋ ਪੁੱਤਰੋ ਪੰਜਾਬੀਓ ਪੰਜਾਬੀ ਨਾ ਪੁਲਾਇਓ ਪੱਲੇਓ ਪੰਜਾਬੀਓ ਪੰਜਾਬੀ ਨਾ ਪੁਲਾਇਓ ਰਾਣ ਸਾਹ ਦੋਸਤੋ ਅੱਗੇ ਕ ਕ ਖ ਖ ਗ ਗ ਘ ਣ ਇਹਦਾ ਮਤਲਬ ਇਹ ਨਹੀਂ ਵੀ ਕੱਚਾ ਕਬੂਤਰ ਤੇ ਖੱਖਾ ਗਰਬੋਜ਼ ਇਹਦਾ ਮਤਲਬ ਸਾਡੇ ਗੁਰੂਆਂ ਨੇ ਦੱਸਿਆ ਕੱਕਾ ਕੰਮ ਕਾਜ ਕਰੋ ਸਾਰੇ ਰਾਇਬਰ ਸਾਨੂੰ ਵਿੰਦੇ ਆ ਕੱਖਾ ਕੰਮ ਕਾਜ ਕਰੋ ਖੱਖਾ ਖੁਸ਼ੀ ਖੁਸ਼ੀ ਨਾਲ ਗੰਗਾ ਗੌਰ ਨਾਲ ਰਖਿ ਲੋ ਕੱਗਾ ਕਲਦਾ ਖਿਆਲ ਨਿੰਮੰ ਖਾਲੀ ਕਿਤੇ ਰਹਿ ਵੀ ਨਾ ਜਾਇਓ ਹੋ ਪੁੱਤਰੋ ਪੰਜਾਬੀਓ ਪੰਜਾਬੀ ਨਾ ਪਲਹਾਇਓ ਬਲੈਓ ਪੰਜਾਬੀਓ ਪੰਜਾਬੀ ਨਾ ਪਲਹਾਇਓ ਉਸ ਤੋਂ ਅੱਗੇ ਚੱਚਾ ਛੱਛਾ ਜੱਜਾ ਚੱਜਾ ਇਹਦਾ ਮਤਲਬ ਇਹ ਨਹੀਂ ਚੱਚਾ ਚਰਖਾ ਤੇ ਸੱਚਾ ਛੱਤ ਦੀ ਇਹ ਤਾਂ ਜਵਾਕਾਂ ਨੂੰ ਦੱਸਣ ਵਾਸਤੇ ਆ ਅਸਲ ਮਤਲਬ ਇਹਦਾ ਇਹ ਹੈ ਸ਼ਿਰੀ ਗੁਰੂ ਤੇਗ ਬਹਾਦਰ ਸਾਹਿਬ ਗੱਦੀ ਤੇ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ 9 ਸਾਲ ਦੇ ਸੀ ਜਦੋਂ ਹਿੰਦੂ ਆਏ ਉਹਨਾਂ ਕੋਲੇ ਉਹਨਾਂ ਦੇ ਜਿਨੇਊ ਰਹਿੰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਦੇ ਪਿਓ ਨੂੰ ਆਦੇ ਸੀ ਚੱਚਾ ਚੋ ਬੱਚੋ ਬੁਖੀ ਛੱਛਾ ਛਾਤੀ ਨਾਲ ਲਾ ਲਓ ਜੱਜਾ ਜੁਲਮ ਜੋ ਕਰੇ ਛੱਜਾ ਚਾੜਾ ਉਨੋਂ ਪਾਇਓ ਨੰਦੇ ਵਾਂਗੂ नागਵਾੜ ਕਿੱਚ ਕੇ ਜੇ ਪਾਇਓ ਹੋ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਪਲਹਾਇਓ ਪਲਵੇਂ ਹੋ ਪੰਜਾਬੀ ਹੋ ਪੰਜਾਬੀ ਨਾ ਪਲਹਾਇਓ ਕੋਸਤੋ ਗਿਟਾ ਕਾ ਠੱਠਾ ਠੱਡਾ ਢੱਡਾ ਰਾਣਾ ਇਹਦਾ ਮਤਲਬ ਇਹ ਨਹੀਂ ਤਾ ਕਾ ਟਮਾਟਰ ਤੇ ਠੱਟਾ ਖਡੇਰਾ ਇਹਦਾ ਅਸਲੀ ਮਤਲਬ ਤੈਂ ਕਾ ਤੋਰੇ ਵਾਲੀ ਪੱਗ ਆਹ ਪਟਕ ਤੁਮਕਾ ਨਵਾਬੀ ਡੱਡਾ ਡਗਾ ਜਦੋਂ ਲਾਉਂਦੇ ਡੱਡਾ ਟੋਲਦੇ ਪੰਜਾਬੀ ਬਹੁਤ ਸ਼ੁਭਾ ਕਿਆ ਬਾਤ ਨਾ ਨਾ ਮਗੂ ਸਾਰਿਆਂ ਨੂੰ ਨਾਲ ਹੀ ਵਿਚਾਇਓ ਹੋ ਪੁੱਤਰ ਪੰਜਾਬੀ ਹੋ ਪੰਜਾਬੀ ਦਾ ਪਲਹਾਇਓ ਬੱਲੇਓ ਪੰਜਾਬੀ ਹੋ ਪੰਜਾਬੀ ਦਾ ਪਲਹਾਇਓ ਕਿਆ ਬਾਤ ਉਸ ਤੋਂ ਅੱਗੇ ਤੱਤਾ ਥੱਥਾ ਦੱਦਾ ਤੱਤਾ ਰੰਨਾ ਗੁਦਲੀ ਮਾਤਾ ਸਹਿਬ ਜਾਨ ਨੂੰ ਬੈ ਕੇ ਜਦੋਂ ਠੰਡੇ ਮੁਰਜ਼ ਸੇ ਬੈਠੀ ਆ ਆਪਦੇ ਪੁੱਤਿਆਂ ਨੂੰ ਬੰਦੀ ਆ ਅੱਤਾ ਤੂੰ ਹੀ ਤੂੰ ਹੀ ਕਹਿਣਾ ਹੱਥਾ ਥਿੜਕ ਨਾ ਜਾਇਓ ਦੱਦਾ ਦੁਨੀਆ ਦਾ ਦਾਤਾ ਤਦਾਂ ਤੇ ਆਇਓ ਫਲ ਪਾਇਓ ਨੰਨਾ ਨਾਨਕ ਦਾ ਨਾਮ ਹਰ ਪੜ ਹੀ ਤੇ ਆਇਓ ਹੋ ਪੁੱਤ ਰਪjabi ਹੋ ਪੰਜਾਬੀ ਨਾ ਬਲਹਾਇਓ ਬੱਲੇ ਉਹ ਪੰਜਾਬੀ ਹੋ ਪੰਜਾਬੀ ਨਾ ਬਲਹਾਇਓ ਉਸ ਤੋਂ ਅੱਗੇ ਪੱਪਾ ਫੱਫਾ ਫੱਫਾ ਪੱਪਾ ਮੰਮਾ ਇਹਦਾ ਬਦਲ ਪੱਪਾ 5000 ਸਾਡਾ ਫੱਫਾ ਫੱਕਰਾ ਦੀ ਆਨ ਬੱਬਾ ਬੜਾ ਹੀ ਪਿਆਰਾ ਪੱਬਾ 파ਰਤ ਦੀ ਸ਼ਾਨ ਮੱਮਾ ਮੋਰੀ ਲਿਹਾ ਸਦਾ ਸਦਾ ਮੋਰੀ ਅਖਵਾਇਓ ਹੋ ਪੁੱਤਰ ਪੰਜਾਬੀਓ ਪੰਜਾਬੀ ਨਾ ਬਲਹਾਇਓ ਪੱਲੇਓ ਪੰਜਾਬੀਓ ਪੰਜਾਬੀ ਨਾ ਬਲਹਾਇਓ ਉਸ ਤੋਂ ਅਗੇ ਯਈਆ ਰਾਰਾ ਲੱਲਾ ਵਾਹਾਂ ਡੜਾ ਯਈਆ ਯਾਰ ਇੱਥੇ ਸਾਨੇ ਰਾਰਾ ਰੱਜ ਰੱਜ ਖਾਈਏ ਲੱਲਾ ਨੋੜ ਦੇ ਭਵੇਂ ਤਾਂ ਵਾ ਵਾਰੇ ਮਾਰੇ ਮਾਰੇ ਜਾਈਏ ਉਸੋ ਗਲਾਸ ਲਾਈਨ ਪੰਜਾਬੀ ਮਾਹੂਲੀ ਜਦੋਂ ਮੈਂ ਲਿਖਦਾ ਸੀ ਗਾਣਾ ਲਿਖਿਆ ਇੰਗਲੈਂਡ ਸੀ ਮੈਂ ਬੈਨੂ ਲਾਸਟ ਲਾਈਨਾ ਲਿਖਣ ਵਾਸਤੇ ਬਹੁਤ ਸੇਸ਼ਣ ਕਰਨਾ ਪਿਆ ਕਿਉਂਕਿ ਉਹਦੇ ਵਿੱਚ ਸਾਰੇ ਅੱਖਰਾਂ ਦੇ ਪੈਰ 'ਚ ਬਿੰਦੀ ਆ ਉਹ ਮੈਂ ਤੁਹਾਨੂੰ ਲਿਖੇ ਪੰਜਾਬੀ ਬੋਲੀ ਕੀ ਹੈ ਸਸਾ ਸਸੇ ਪੈਰ 'ਚ ਬਿੰਦੀ ਸੇਵ ਸ਼ਾਇਰ ਵਰਗੀ ਕੱਕਾ ਖੱਕੇ ਪੈਰ 'ਚ ਬਿੰਦੀ ਬੰਗੀ ਖੈਰ ਵਰਗੀ ਗੱਗਾ ਗੱਗੇ ਪੈਰ 'ਚ ਬਿੰਦੀ ਏ ਗੁਮਾਨ ਵਰਗੀ जचा जजे पैर बिंदी है जुबान वर्गी फफा फफे पैर बिंदी फनकार वर्गी लता लले पैर बिंदी ललकार वर्गी वो पट्टी कहे बोली नाल दगा ना कमायो ओ पुत्र पंजाबी ओ पंजाबी ना पलायो पल्ले ओ पंजाबी ओ पंजाबी ना पलायो पुत्र ओ पंजाबी ओ पंजाबी ना बोलायो Ladies